ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਸੀਗੀ ਕੁਛ ਕੰਮ ਕਰਨ, ਬਾਗ ਦੇ ਵਿੱਚ ਆਈ। ਅੱਜ ਮੈਂ ਛੱਤ ਤੇ ਨਹੀਂ ਗਈ, ਛੱਤ ਵਾਲੇ ਕੰਮ ਨਹੀਂ ਅੱਜ ਕੀਤੇ ਮੈਂ। ਤੇ ਅੱਜ ਆਪਾਂ ਬਾਗ ਦੇ ਵਿੱਚ ਕੁਛ ਕੰਮ ਕਰਨ ਵਾਲੇ ਸੀਗੇ, ਉਹ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ। ਕੁਛ ਤਾਂ ਮੈਂ ਆਮਲੇ ਤੋੜਨੇ ਆ ਤੇ ਉਹਨਾਂ ਦਾ ਆਪਾਂ ਮੁਰੱਬਾ ਬਣਾਉਣਾ ਵਾ। ਇੱਕ ਅਲੱਗ ਤਰ੍ਹਾਂ ਦਾ ਅਸੀਂ ਮੁਰੱਬਾ ਬਣਾਉਂਦੇ ਹੁੰਦੇ ਆ, ਕਿਉਂਕਿ ਆਪਾਂ ਖੰਡ ਦੀ ਵਰਤੋਂ ਜਿਹੜੀ ਬਹੁਤ ਘੱਟ ਕਰੀਦੀ ਆ, ਕੋਸ਼ਿਸ਼ ਕਰੀਦੀ ਆ ਵੀ ਨਾ ਕਰੀਏ। ਤੇ ਉਹ ਆਪਾਂ ਇੱਕ ਅਲੱਗ ਤਰੀਕੇ ਦੇ ਨਾਲ ਬਣਾਉਂਦੇ ਹੁੰਦੇ ਆ ਸ਼ਹਿਦ ਦੇ ਵਿੱਚ, ਤੇ ਉਹ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਆਉਂਦੇ ਇੱਕ ਦੋ ਦਿਨਾਂ ਦੇ ਵਿੱਚ। ਆਹ ਤੁਸੀਂ ਦੇਖ ਸਕਦੇ ਹੋ, ਆਹ ਬਿੱਠਾਂ ਕਿਸ ਤਰ੍ਹਾਂ ਕੀਤੀਆਂ ਹੋਈਆਂ ਤੋਤਿਆਂ ਨੇ, ਪੰਛੀਆਂ ਨੇ। ਆਹ ਦੇਖੋ ਕਿੰਨਾ ਸੋਹਣਾ ਅਮਰੂਦ ਸੀਗਾ, ਪਰ ਪੰਛੀ ਨੇ ਨਾ ਸਾਰਾ ਹੀ ਟੁੱਕ ਦਿੱਤਾ। ਰਾਤੀ ਮੈਂ ਦੇਖ ਕੇ ਗਈ ਸੀ, ਮੈਂ ਕਿਹਾ ਚੱਲ ਕੱਲ੍ਹ ਤੋੜੂੰਗੀ ਵੀ ਅੱਜ ਤੇ ਨਹੀਂ, ਹਲੇ ਪੱਕਾ ਨਹੀਂ ਆ। ਲੇਕਿਨ ਜਦੋਂ ਮੈਂ ਅੱਜ ਆਣ ਕੇ ਦੇਖਿਆ ਤਾਂ ਸਾਰੇ ਟੁੱਕ ਦਿੱਤੇ। ਆਹ ਦੇਖੋ ਇੱਧਰ ਵੀ ਤੁਸੀਂ, ਆਹ ਵਾਲਾ ਵੀ ਟੁੱਕ ਦਿੱਤਾ ਆ। ਮਤਲਬ ਜਿੰਨੇ ਵੱਡੇ ਵੱਡੇ ਸੀ ਨਾ, ਸਾਰੇ ਹੀ ਟੁੱਕ ਦਿੱਤੇ ਆ। ਤਾਂ ਹੁਣ ਜਿਹੜੇ ਇਦਾਂ ਦੇ ਪੰਜ ਚਾਰ ਬਚੇ ਆ ਨਾ, ਕਿਉਂਕਿ ਇੰਨਾ ਸਰਦੀਆਂ ਦਾ ਫਲ ਲੱਗਾ ਹੀ ਨਹੀਂ ਹੈਗਾ, ਤੇ ਜਿੰਨੇ ਕੁ ਚਲੋ ਬਚੇ ਆ ਓਨੇ ਕੁ ਨੂੰ ਆਪਾਂ ਹੁਣ ਸਾਂਭਦੇ ਆ। ਲਿਫਾਫੇ ਚੜ੍ਹਾ ਲਵਾਂ ਇਹਨਾਂ ਦੇ ਉੱਤੇ ਪਹਿਲਾਂ ਮੈਂ ਸਾਰਿਆਂ ਤੇ। ਲੈ ਇੱਕ ਆਹ ਵੀ ਟੁੱਕ ਦਿੱਤਾ, ਰਹਿ ਹੀ ਨਹੀਂ ਕੋਈ ਗਿਆ ਮੈਨੂੰ ਲੱਗਦਾ। ਅੱਜ ਸਵੇਰ ਸਵੇਰ 'ਚ ਹੀ ਨਾ ਇਹ ਸਾਰੇ ਟੁੱਕ ਦਿੱਤੇ, ਇੱਕ ਦੋ ਉੱਪਰ ਆ ਉਹ ਵੀ ਟੁੱਕ ਦਿੱਤੇ ਆ। ਤੇ ਜੇ ਮੇਰੇ ਕਿਸੇ ਭੈਣ ਭਰਾ ਨੂੰ ਪਤਾ ਹੋਵੇ ਨਾ ਵੀ ਇਹ ਫਲ ਕਿਉਂ ਨਹੀਂ ਲੱਗ ਰਿਹਾ ਸਰਦੀਆਂ ਦਾ, ਤਾਂ ਮੇਰੇ ਨਾਲ ਕਮੈਂਟ ਜ਼ਰੂਰ ਮੈਨੂੰ ਕਰਿਓ। ਮੈਂ ਪਿਛਲੇ ਸਾਲ ਤੋਂ ਪਰੇਸ਼ਾਨ ਹੋ ਗਈ ਹਾਂ। ਪਹਿਲਾਂ ਬਹੁਤ ਫਲ ਲੱਗਦਾ ਸੀਗਾ। ਇਹ ਮੈਂ 20 ਦੇ ਵਿੱਚ ਲਗਾਏ ਸੀ ਇਹ ਰੁੱਖ ਅਮਰੂਦਾਂ ਦੇ, 20 ਕੁ ਬੂਟੇ ਆ ਮੇਰੇ ਕੋਲ, ਤੇ ਪਹਿਲਾਂ ਫਰੂਟ ਸਹੀ ਲੱਗਦਾ ਰਿਹਾ, ਪਰ ਪਿਛਲੇ ਸਾਲ ਦਾ ਬਿਲਕੁਲ ਵੀ ਨਹੀਂ ਲੱਗਦਾ ਪਿਆ। ਕੋਈ ਖਾਦ ਦੀ ਕੋਈ ਕਮੀ ਨਹੀਂ ਇਹਨਾਂ ਬੂਟਿਆਂ ਨੂੰ ਵੀ ਕੋਈ ਖਾਦ ਦੀ ਕਮੀ ਆ। ਤਾਂ ਹੁਣ ਜਿੱਦਾਂ ਸਰਦੀਆਂ ਕਰਕੇ ਨਾ ਘਾਹ ਵਗੈਰਾ ਜ਼ਿਆਦਾ ਉੱਗਾ ਆ ਵਾ, ਤੇ ਗਰਮੀਆਂ 'ਚ ਇਹਨਾਂ ਦੀ ਮਤਲਬ ਬਿਲਕੁਲ ਹੀ ਸਫਾਈ ਕਰ ਦਈਦੀ ਆ। ਇਸ ਤਰ੍ਹਾਂ ਨਾ ਮੈਂ ਲਿਫਾਫੇ ਬੰਨ੍ਹੀ ਜਾ ਰਹੀ ਹਾਂ। ਦੇਖੋ ਤੁਸੀਂ, ਔਰੇਂਜ, ਵਾਈਟ, ਮਤਲਬ ਕੋਈ ਵੀ ਕਲਰ ਦਾ ਹੋਵੇ, ਘਰੇ ਜਿੱਦਾਂ ਆਪਾਂ ਰੱਖੀ ਜਾਈਦੇ ਸੌਦੇ ਪੱਤੇ ਵਾਲੇ, ਉਹੀ ਲਿਫਾਫੇ ਆ ਇਹ। ਪਹਿਲਾਂ ਮੈਂ ਛੋਟੀ ਪੌੜੀ ਲਾਈ ਸੀਗੀ, ਲੇਕਿਨ ਉਹ ਨਾ ਉਲਟਦੀ ਪਈ ਸੀ, ਥਾਂ ਥੋੜ੍ਹਾ ਉੱਚਾ ਨੀਵਾਂ ਹੋਣ ਕਰਕੇ ਨਾ, ਤੇ ਬੂਟਿਆਂ ਦੀ ਹਾਈਟ ਜ਼ਿਆਦਾ ਹੋ ਚੁੱਕੀ ਆ। ਇਸ ਕਰਕੇ ਹੁਣ ਮੈਂ ਪੌੜੀ ਵੱਡੀ ਲੈ ਕੇ ਆਈ ਆ। ਤੇ ਇਹਦੇ ਨਾਲ ਹੀ ਇੱਧਰ ਮੈਂ ਤੁਹਾਨੂੰ ਆਪਣੀਆਂ ਬੇਰੀਆਂ ਵੀ ਦਿਖਾਵਾਂ। ਇਸ ਤੋਂ ਬਾਅਦ ਮੈਂ ਆਹ ਬੇਰੀਆਂ ਦੇ ਟਾਹਣੇ ਦੇਖੋ ਤੁਸੀਂ ਟੁੱਟ ਗਏ, ਦੋ ਟੁੱਟ ਕੇ ਨਾ ਇੱਦਾਂ ਥੱਲੇ ਹੀ ਡਿੱਗ ਗਏ ਮਿੱਟੀ ਤੇ। ਤੇ ਮੈਂ ਇਹਨਾਂ ਨੂੰ ਫਿਰ ਚੱਕਿਆ ਨਹੀਂ, ਮੈਂ ਕਿਹਾ ਜੇ ਮੈਂ ਇਹਨੂੰ ਇੱਧਰ ਉੱਧਰ ਹਿਲਾਉਂਗੀ ਨਾ ਤੇ ਇਹ ਮੁੱਢੋਂ ਟੁੱਟ ਜਾਣੀਆਂ, ਤਾਂ ਫਿਰ ਜਿਹੜੇ ਬੇਰ ਚਾਰ ਲੱਗੇ ਇਹ ਵੀ ਨਹੀਂ ਆਪਣੇ ਕਿਸੇ ਕੰਮ ਆਉਣੇ। ਤਾਂ ਆਹ ਵਾਲੀਆਂ ਟਾਹਣੀਆਂ ਤੇ ਥੱਲੇ ਕੁਛ ਮੈਂ ਡੰਡੇ ਦਿੱਤੇ ਸੀ ਤੇ ਕੁਛ ਮੈਂ ਹੁਣ ਦਊਂਗੀ। ਜਿੱਥੇ ਕਿ ਮੈਨੂੰ ਲੱਗ ਰਿਹਾ ਨਾ ਵੀ ਬੇਰ ਬਹੁਤ ਮੋਟੇ ਆ, ਉੱਥੋਂ ਉੱਥੋਂ ਮੈਂ ਕਵਰ ਕਰ ਦੇਣੇ ਆ। ਬਾਕੀ ਸਾਰੇ ਜਿਹੜੇ ਆ ਉਹ ਪੰਛੀਆਂ ਦੇ ਹਿੱਸੇ ਜਿਹੜੇ ਬਚ ਜਾਣਗੇ ਨਾ, ਇੱਦਾਂ ਜਿਹੜੀ ਕੋਈ ਟਾਹਣੀ ਜ਼ਿਆਦਾ ਮੋਟੀ ਲੱਗਦੀ ਪਈ ਆ, ਇਹਨਾਂ ਨੂੰ ਆਪਾਂ ਬੰਨ੍ਹ ਦੇਣਾ ਆ। ਉੱਤੇ ਇਹਦੇ ਉਹ ਪਾ ਕੇ ਨਾ ਨੈੱਟ ਤੇ ਥੱਲੇ ਗੰਢਾਂ ਦੇ ਦੇਣੀਆਂ ਆ, ਕਿਉਂਕਿ ਪੰਛੀ ਉੱਤੋਂ ਹੀ ਆਉਂਦੇ ਜ਼ਿਆਦਾਤਰ। ਜਿਹੜੇ ਤੋਤੇ ਹੁੰਦੇ ਉਹ ਉੱਤੋਂ ਟੁੱਕਦੇ ਆ। ਇੱਕ ਮੋਟੇ ਮੋਟੇ ਨਾ ਸਾਡੇ ਘੁੱਗਾ ਜਿਹਾ ਹੁੰਦਾ, ਚਿੜੀ ਦੇ ਰੰਗ ਵਰਗਾ ਹੀ ਹੁੰਦਾ, ਸਕਿਨ ਜਿਹੀ ਕਲਰ ਦਾ, ਘੁੱਗਾ ਜਿਹਾ ਹੀ ਅਸੀਂ ਤਾਂ ਕਹਿ ਦਿੰਦੇ ਆ ਉਹਨੂੰ, ਵੈਸੇ ਨਾਮ ਮੈਨੂੰ ਨਹੀਂ ਪਤਾ। ਉਹ ਥੱਲੇ ਦੀ ਵੜ ਕੇ ਵੀ ਟੁੱਕਦਾ ਆ। ਮਤਲਬ ਜੇ ਆਪਾਂ ਉੱਪਰ ਨੈੱਟ ਬੰਨ੍ਹਤੀ ਨਾ ਤਾਂ ਉਹਨੇ ਥੱਲੇ ਦੀ ਵੜ ਕੇ ਫੇਰ ਟੁੱਕੀ ਜਾਣੇ। ਤੇ ਲਿਫਾਫੇ ਬਸ ਮੇਰਾ ਇੱਕੋ ਹੀ ਬੂਟਾ ਰਹਿ ਗਿਆ ਆਹ, ਤੇ ਬਸ ਇਹ ਤੋਂ ਬਾਅਦ ਫਿਰ ਮੈਂ ਆਹ ਬੇਰੀ ਨੂੰ ਹੀ ਬੰਨ੍ਹਣਾ ਆ। ਚੀਕੂਆਂ ਦੀ ਉਦੋਂ ਮੌਜ ਆ, ਕਿਉਂਕਿ ਪੱਥਰ ਵਰਗਾ ਹੁੰਦਾ ਫਰੂਟ ਇਹ, ਸਾਰਾ ਸਾਲ ਇੱਦਾਂ ਹੀ ਪਿਆ ਰਹਿੰਦਾ ਆ ਤੇ ਜਦੋਂ ਪੱਕਦਾ ਆ ਫਿਰ ਇਹਨੂੰ ਤੋੜ ਕੇ ਰੱਖ ਲਓ। ਤੇ ਪਰ ਇਹਦਾ ਇਹ ਆ ਵੀ ਇਹਨੂੰ ਪੰਛੀ ਨਹੀਂ ਟੁੱਕਦੇ ਹੈਗੇ। ਇੱਧਰਲਾ ਮੈਂ ਕੱਲ੍ਹ ਬੰਨ੍ਹ ਦਿੱਤਾ ਸੀਗਾ। ਲੈ, ਆਹ ਇੱਕ ਅਮਰੂਦ ਰਹਿ ਹੀ ਗਿਆ। ਕਈ ਵਾਰੀ ਨਾ ਦਿਸਦਾ ਨਹੀਂ ਆ, ਤੇ ਪੰਛੀ ਜਦੋਂ ਆਏ ਉਦੋਂ ਉਹਨਾਂ ਨੂੰ ਦਿਸ ਜਾਣਾ, ਕਿਉਂਕਿ ਪੰਛੀਆਂ ਨੇ ਵੈਸੇ ਹੀ ਲਗਭਗ ਅੱਧਿਓਂ ਜ਼ਿਆਦਾ ਖਾ ਲਏ ਆਪਣੇ ਹਿੱਸੇ, ਤਾਂ 30% ਹੀ ਹੁਣ ਰਹਿ ਗਏ ਸੀ। ਮੈਂ ਕਿਹਾ ਚਲੋ ਇੰਨੇ ਕੁ ਨੂੰ ਤਾਂ ਕਵਰ ਕਰਾਂ। ਵੈਸੇ ਵੀ ਕੋਈ ਖਾਸ ਫਲ ਲੱਗਾ ਨਹੀਂ ਹੈਗਾ ਸਰਦੀਆਂ ਵਾਲਾ ਨਾ। ਤੇ ਆਹ ਥੋੜ੍ਹੇ ਜਿਹੇ ਫਿਰ ਮੈਂ ਹੁਣ ਲਿਫਾਫੇ ਚੜ੍ਹਾ ਲਏ ਆ। ਇਸ ਵਾਰ ਡਰੈਗਨ ਫਰੂਟ ਵੀ ਬਹੁਤ ਘੱਟ ਹੀ ਲੱਗਾ ਸੀਗਾ ਆਪਣੇ ਤਾਂ। ਤੇ ਉਹ ਵਾਲੇ ਉੱਧਰ ਬੂਟੇ ਨਾਲ ਨਾ ਕੱਲ੍ਹ ਮੈਂ ਸਵੇਰੇ ਦੇਖ ਕੇ ਗਈ ਸੀਗੀ, ਮੈਂ ਕਿਹਾ ਚੱਲ ਸ਼ਾਮਾਂ ਨੂੰ ਮੈਂ ਤੋੜ ਕੇ ਲਿਜਾਊਂਗੀ। ਤੇ ਸ਼ਾਮਾਂ ਤੀ ਨਾ ਤੋਤਿਆਂ ਨੇ, ਆਹ ਦੇਖੋ ਤੁਸੀਂ ਇੱਧਰ, ਆਹ ਲਾਲ ਰੰਗ ਦਾ ਪਿਆ, ਇੱਦਾਂ ਤੋੜ ਕੇ ਸੁੱਟ ਵੀ ਦਿੱਤੇ ਸੀ ਖਾ ਕੇ। ਬੜਾ ਮੇਰਾ ਉਦੋਂ ਮਨ ਦੁਖੀ ਹੋਇਆ। ਮੈਂ ਕਿਹਾ ਸਾਂਭਦੀ ਮੈਂ ਰਹਿੰਦੀ ਸਾਰਾ ਸਾਲ, ਤੇ ਜਦੋਂ ਕੋਈ ਤੋਤੇ ਪੰਛੀ ਆਉਂਦੇ ਤੋੜ ਕੇ ਉਹ ਜਾਂਦੇ ਆ। ਫਿਰ ਮੈਂ ਕਿਹਾ ਚੱਲ ਅੱਜ ਮੈਂ ਹੋਰ ਸਾਰੇ ਕੰਮ ਛੱਡ ਕੇ ਪਹਿਲਾਂ ਇਹਨਾਂ ਤੇ ਲਿਫਾਫੇ ਹੀ ਚੜ੍ਹਾਵਾਂ। ਕਟਿੰਗ ਵੀ ਕਰ ਦਿੱਤੀ ਹੈ ਮੈਂ ਇਹਦੀ ਸੀਗੀ, ਮਲਬਰੀ ਦੀ ਸੀ ਕਰਨ ਵਾਲੀ ਕਟਿੰਗ। ਤੇ ਹੁਣ ਜਦੋਂ ਇਹ ਸਰਦੀ ਨਿਕਲੂਗੀ ਤੇ ਜਨਵਰੀ ਦੇ ਵਿੱਚ, ਫਰਵਰੀ ਦੇ ਵਿੱਚ ਇਹਦੇ ਫਟਾਰਾ ਜਿਹੜਾ ਉਹ ਵਧੀਆ ਤਰੀਕੇ ਦੇ ਨਾਲ ਆਊਗਾ, ਕਿਉਂਕਿ ਇੱਕ ਤਾਂ ਬਹੁਤ ਜ਼ਿਆਦੀਆਂ ਟਾਹਣੀਆਂ ਹੋ ਗਈਆਂ ਸੀ। ਇੱਧਰ ਤੁਸੀਂ ਦੇਖ ਸਕਦੇ ਹੋ, ਪਹਿਲਾਂ ਵੀ ਮੈਂ ਕੱਟਿਆ ਸੀ, ਲੇਕਿਨ ਫਿਰ ਵੀ ਬਹੁਤ ਜ਼ਿਆਦਾ ਟਾਹਣੀ ਸੀ ਤੇ ਉਹਦੇ ਨਾਲ ਕੀ ਇੱਧਰ ਬੇਰੀ ਨੂੰ ਨਾ ਛਾਂ ਰਹਿੰਦੀ ਸੀ ਤੇ ਬੇਰੀ ਨੂੰ ਇੱਧਰਲੇ ਬੰਨੇ ਨਾ ਫਲ ਵੀ ਨਹੀਂ ਲੱਗਿਆ। ਤੇ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਜੇ ਧੁੱਪ ਨਾ ਮਿਲੇ ਤਾਂ ਜਿਹੜਾ ਫਲ ਆ ਉਹ ਨਹੀਂ ਲੱਗਦਾ। ਕੁਛ ਇਹਦੀ ਸੀਗੀ ਛਾਂ ਤੇ ਕੁਛ ਆਹ ਜਿਹੜੇ ਆਪਣੇ ਇੱਧਰ ਲੱਗੇ ਹੋਏ ਆ ਸੁਹਾਂਜਣੇ ਦੇ ਦੋ ਬੂਟੇ, ਉਹਨਾਂ ਚੋਂ ਵੀ ਮੈਂ ਇੱਕ ਕੱਟ ਦਿੱਤਾ ਤੇ ਇੱਕ ਫਿਰ ਮੈਂ ਰਹਿਣ ਤਾ। ਚਲੋ ਮੈਂ ਕਿਹਾ ਚਲੋ ਫਲੀਆਂ ਹੋ ਜਾਣਗੀਆਂ ਖਾਣ ਨੂੰ। ਤੇ ਬਸ ਲਿਫਾਫੇ ਵੀ ਮੈਂ ਸਾਰੇ ਬੰਨ੍ਹਤੇ। ਹੁਣ ਚੱਲਦੇ ਹਾਂ ਆਪਾਂ ਘਰੇ, ਕਿਉਂਕਿ ਦੁਪਹਿਰ ਦੇ ਲਗਭਗ 2 ਵੱਜ ਗਏ ਆ। ਤੇ ਬਸ ਅੱਜ ਦੀ ਇਹੀ ਵੀਡੀਓ ਸੀਗੀ। ਹੁਣ ਮੈਂ ਜਾਣਾ ਬਸ ਸ਼ਾਮੀਂ ਛੱਤ ਤੇ, ਉੱਥੇ ਥੋੜ੍ਹਾ ਕੰਮ ਕਰਨਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।